ਰੁਕੋ ਜ਼ਰਾ, ਸਬਰ ਕਰੋ।
ਓਹੋ ਸੋਹਣਿਓ, ਨੰਬਰ ਦਿੱਤੀ ਆ ਉਹ। ਓਏ, ਮੈਂ ਫੜ ਲਈ, ਮੈਂ ਫੜ ਲਿਆ ਮੈਂ ਯਾਰ, ਹੈਂ?
ਵੀ ਯਾਰ ਯਾਰਾਂ ਪਿੱਛੇ ਲੜੀ ਦਾ ਏ, ਤੇ ਤੁਸੀਂ ਕੁੜੀ ਦੇ ਮਗਰ ਲੜਦੇ ਪਏ ਓ। ਓ ਕੱਲ੍ਹ ਨੂੰ ਜਨਾਜ਼ੇ ਨੂੰ ਕੰਧਾ ਕਿੰਨੇ ਦੇਣ ਆਣਾ ਵੇ ਓਏ? ਮੈਨੂੰ ਇਹ ਦੱਸੋ, ਇੰਨੇ ਸੋਹਣੇ ਯਾਰ ਤੁਸੀਂ, ਇੰਨੇ ਪਿਆਰੇ ਯਾਰ ਹੋ, ਕੁੜੀਆਂ ਦੇ ਪਿੱਛੇ ਨਹੀਂ ਲੜੀ ਦਾ। ਓ ਤੁਹਾਡੀ ਯਾਰੀ ਤੇ ਲਾਹਨਤ ਏ ਓਏ। ਓ ਕੁੜੀਆਂ ਨੇ ਕੰਮ ਨਹੀਂ ਆਉਣਾ, ਓ ਯਾਰਾਂ ਨੇ ਕੰਮ ਆਣਾ ਤੁਹਾਡੇ, ਯਾਰਾਂ ਨੇ। ਓ ਬੇਲੀਓ, ਓ ਮੁਸੀਬਤਾਂ ਦੇ ਵਿੱਚ ਯਾਰ ਕੰਮ ਆਉਂਦੇ ਨੇ, ਕੁੜੀਆਂ ਕੰਮ ਨਹੀਂ ਆਉਂਦੀਆਂ। ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ ਕਮਲਿਓ?
बात तो सही है।
ਚਲੋ ਚਲੀਏ।
ਚਲੋ। ਓ ਨੰਬਰ ਕਿੱਥੇ ਸੁੱਟ ਦਿੱਤਾ, ਲੱਭਣ ਹੀ ਨਹੀਂ ਰਿਹਾ।
ਹਾਂ, ਲੱਭ ਗਈ ਨੰਬਰ।